ਹੁਣੇ ਹੀ ਪਰਮੇਸ਼ਵਰ ਤੁਹਾਡੇ ਲਈ DIVINE HELPERS ਨੂੰ ਖੜੇ ਕਰੂਗੇ। ਹੁਣੇ ਹੀ ਪਰਮੇਸ਼ਵਰ ਤੁਹਾਡੀਆਂ ਜ਼ਰੂਰਤਾਂ ਨੂੰ ਪੂਰਾ ਕਰਨਗੇ ਔਰ ਹੁਣੇ ਹੀ ਤੁਹਾਡੀਆਂ ਪ੍ਰਾਰਥਨਾ ਸਵਰਗ ਵਿੱਚੋਂ ਉੱਤਰ ਲੈ ਕੇ ਆਉਣਗੀਆਂ। ਆਮੇਨ, ਆਮੇਨ। ਵੇਖੋ, ਮੈਂ ਇੱਕ ਨਵਾਂ ਕੰਮ ਕਰਨ ਵਾਲਾ ਹਾਂ, ਉਹ ਹੁਣੇ ਹੀ ਦਿਸ ਪਵੇਗਾ। ਕੀ ਤੁਸੀਂ ਉਸ ਤੋਂ ਅਣਜਾਣ ਰਹੋਗੇ? ਨਹੀਂ। ਜਿਹੜਾ ਕੰਮ ਤੁਹਾਡੀ ਜ਼ਿੰਦਗੀ 'ਚ ਹੋਏਗਾ, ਕੀ ਤੁਸੀਂ ਅਣਜਾਣ ਰਹੋਗੇ? ਤੁਸੀਂ ਜਾਣੋਗੇ ਕਿ ਇਹ ਕੰਮ ਪਰਮੇਸ਼ਵਰ ਨੇ ਕੀਤਾ ਹੈ। hallelujah. ਕਿਉਂਕਿ ਤੁਸੀਂ ਆਪਣਾ ਯਤਨ ਕਰ ਚੁੱਕੇ ਸੀ, ਤੁਸੀਂ ਦਵਾਈਆਂ ਖਾ ਚੁੱਕੇ, ਤੁਸੀਂ ਆਪਰੇਸ਼ਨ ਕਰਵਾ ਚੁੱਕੇ, ਤੁਸੀਂ ਤਾਂਤਰਿਕ ਕੋਲ ਜਾ ਚੁੱਕੇ ਹੋ, ਤੁਸੀਂ ਆਪਣੇ ਆਪ ਨੂੰ ਖਪਾ ਚੁੱਕੇ ਹੋ, ਆਪਣਾ ਜ਼ੋਰ, ਆਪਣੀ ਸਮਝ ਦਾ ਇਸਤੇਮਾਲ ਕਰ ਚੁੱਕੇ ਹੋ, ਪਰ ਨਹੀਂ ਹੋਇਆ। ਜਦੋਂ ਅੱਜ ਪ੍ਰਾਰਥਨਾ ਦੇ ਦੁਆਰਾ ਹੋਏਗਾ, ਤੁਹਾਡੀ ਕੀਤੀ ਹੋਈ ਨਿਹਚਾ ਦੇ ਦੁਆਰਾ ਹੋਏਗਾ, ਪਰਮੇਸ਼ਵਰ ਦਾ ਉਹ ਪ੍ਰੇਮ ਜਿਹੜਾ ਉਹਨੇ ਤੁਹਾਡੇ ਨਾਲ ਕੀਤਾ, ਉਸ ਪ੍ਰੇਮ ਦੇ ਸਦਕੇ ਹੋਏਗਾ, ਤਾਂ ਕੀ ਤੁਸੀਂ ਅਣਜਾਣ ਰਹੋਗੇ? ਨਹੀਂ।